ਇਹ ਮੋਟਰਸਾਈਕਲ ਸੀ, ਇੱਕ ਗੱਡੀ ਆਈ ਹੈ 7655, ਉਹ ਲਤੜ ਕੇ ਇੱਧਰ ਨੂੰ ਲੰਘ ਗਈ ਹੈ ਜੀ।
ਅੱਛਾ ਜੀ। ਉਹ ਰੁਕੀ ਨਹੀਂ ਗੱਡੀ ਬਈ?
ਰੁਕੀ ਨਹੀਂ ਜੀ, ਭਜਾ ਕੇ ਲੈ ਗਿਆ ਜੀ ਉਹ।
ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਜਿਹੜੀਆਂ ਤੁਹਾਨੂੰ ਤਸਵੀਰਾਂ ਅਸੀਂ ਵਿਖਾ ਰਹੇ ਹਾਂ, ਜਿਹੜੀਆਂ ਤਸਵੀਰਾਂ ਨੇ ਬੜੀਆਂ ਮੰਦਭਾਗੀਆਂ ਨੇ, ਜਿਹੜਾ ਕਿ ਇੱਕ ਐਸਐਸਐਫ ਦੀ ਗੱਡੀ ਤੁਸੀਂ ਵੇਖ ਰਹੇ ਹੋ ਗਿੱਲਾਂ ਵਾਲੇ ਪੁਲ ਦੇ ਉੱਤੇ ਜਿਹੜਾ ਐਕਸੀਡੈਂਟ ਹੋਇਆ। ਲਗਾਤਾਰ ਇੱਥੇ ਕਈ ਘਟਨਾਵਾਂ ਜਿਹੜੀਆਂ ਹੋ ਰਹੀਆਂ ਇਸ ਰੋਡ ਦੇ ਉੱਪਰ, ਕਿਉਂਕਿ ਜਿਹੜਾ ਰੋਡ ਆ ਇਹ ਤੰਗ ਹੋਣ ਦੇ ਕਰਕੇ ਜਿਹੜੀਆਂ ਡੇਲੀ ਕੋਈ ਨਾ ਕੋਈ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ। ਗੱਲਬਾਤ ਵੀ ਕਰਾਂਗੇ ਕਾਰਨ ਕੀ ਬਣਿਆਗਾ। ਕੌਣ ਆ ਬਾਈ ਜੀ, ਜਾਣਦੇ ਤੁਸੀਂ ਕੌਣ ਆ ਬੰਦਾ ਇਹ?
ਇਹ ਸਾਡੇ ਮੰਡੀਰਾਂ ਦਾ ਹੀ ਆ ਵੀਰੇ ਯਾਰ।
ਕੀ ਗੱਲ, ਕਿਵੇਂ ਹੋਇਆ ਐਕਸੀਡੈਂਟ?
ਇਹ ਐਕਸੀਡੈਂਟ ਵੀਰੇ ਅਸੀਂ ਤਾਂ ਹੁਣੇ ਹੀ ਆਏ, ਸਾਨੂੰ ਫੋਨ ਲਾਇਆ ਇੱਥੋਂ ਵੀ, ਤੇ ਬੰਦਾ ਸਾਡੇ ਪਿੰਡ ਦੇ ਭਤੀਜਾ ਹੀ ਲੱਗਦਾ, ਮੇਰਾ ਭਤੀਜਾ ਹੀ ਥਾਂ ਹੀ ਲੱਗਦਾ।
ਅੱਛਾ,
ਤੇ ਇੱਥੇ ਐਕਸੀਡੈਂਟ ਹੋਇਆ, ਸਾਨੂੰ ਪਤਾ ਲੱਗਾ, ਅਸੀਂ ਫਿਰ ਆਏ ਪਿੰਡ।
ਕਾਹਦੇ ਤੇ ਸੀਗੇ ਬਾਈ?
ਯਾਰ ਵੀਰੇ ਮੋਟਰਸਾਈਕਲ ਤੇ ਸੀ।
ਇੱਕ ਟਾਈਮ ਬਾਅਦ ਪੁਲਿਸ ਇੱਥੇ ਪਹੁੰਚੀ ਹੈ?
ਪੁਲਿਸ ਬਸ 5-10 ਮਿੰਟਾਂ ਦੀ ਪੁਲਿਸ ਆ ਗਈ ਹੈ ਜੀ।
ਅੱਛਾ, ਠੀਕ ਹੈ।
ਹਾਂਜੀ,
ਤੇ ਬੰਦੇ ਦੀ ਮੌਤ ਹੋ ਚੁੱਕੀ?
ਮੌਤ ਹੋ ਚੁੱਕੀ ਹੈ ਜੀ।
ਕਿੰਨੇ ਕੌਣ ਆ ਪਰਿਵਾਰ ਦੇ ਵਿੱਚ ਇਹਦੇ ਪਿੱਛੇ ਦੇ?
ਪਰਿਵਾਰ ਦੇ ਪਿੱਛੇ ਮੰਮੀ ਡੈਡੀ ਆ ਜੀ, ਭਰਾ ਬ੍ਰਦਰ ਆ ਗਿਆ ਉਹਨਾਂ ਦਾ ਜੀ।
ਤਸਵੀਰਾਂ ਤੁਹਾਨੂੰ ਦਿਖਾਣੇ, ਗੱਲਬਾਤ ਕਰਦੇ ਆ ਐਸਐਸਐਫ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਕਿੰਨੇ ਕੁ ਟਾਈਮ ਤੱਕ ਦਾ ਜਿਹੜਾ ਐਕਸੀਡੈਂਟ ਹੋਇਆ, ਕਿੰਨਾ ਟਾਈਮ ਪਹਿਲਾਂ
ਨਹੀਂ, ਸਾਨੂੰ ਤਾਂ ਅਜੇ ਇਨਫੋਰਮ ਹੁਣੇ ਆਏ ਸੀ, 10 ਕੁ ਮਿੰਟ ਹੋਏ ਅਸੀਂ ਪਹੁੰਚੇ ਇੱਥੇ।
ਪਤਾ ਲੱਗ ਗਿਆ? ਪਛਾਣ ਹੋ ਗਈ ਕਿੱਥੋਂ ਦਾ ਬੰਦਾ?
ਹਾਂ, ਪਛਾਣ ਹੋਈ, ਮੰਡੀਰਾਂ ਦਾ ਮੁੰਡਾ ਜੀ।
ਅੱਛਾ ਜੀ, ਕਾਹਦੇ ਨਾਲ ਹੋਇਆ ਐਕਸੀਡੈਂਟ ਬਾਈ?
ਇਹ ਕੋਈ ਦੁੱਧ ਵਾਲੀ ਕੈਂਟਰ ਜਿਹੜੀ ਗੱਡੀ ਸੀਗੀ, ਉਹ ਫੇਟ ਮਾਰ ਕੇ ਚਲੇ ਗਏ।
ਅੱਛਾ ਜੀ, ਉਹ ਨਹੀਂ ਫੜੀ ਗਈ ਗੱਡੀ?
ਨਹੀਂ ਜੀ, ਉਹ ਅਸੀਂ ਇਨਫੋਰਮ ਕਰਤਾ ਅੱਗੇ।
ਅੱਛਾ, ਠੀਕ ਹੈ
ਹਾਂਜੀ, ਸੰਬੰਧਿਤ ਥਾਣੇ ਨੂੰ ਵੀ ਨੋਟ ਕਰਾਤਾ।
ਜੀ।
ਹਾਂਜੀ, ਇੱਕ ਸਿੰਗਲ ਹੀ ਬੰਦਾ ਜੀ, ਮੋਟਰਸਾਈਕਲ ਤੇ ਸੀਗਾ ਜੀ, ਬਾਈਕ ਤੇ।
ਇੱਕ ਹੀ ਬੰਦਾ ਸੀ, ਸਿੰਗਲ ਹੀ ਮੋਟਰਸਾਈਕਲ? ਜੀ। ਇਹ ਜਿਹੜਾ ਬਹੁਤ ਜਿਹੜੀ ਦਰਦਨਾਕ ਜਿਹੜੀ ਮੌਤ ਆ ਇਹ ਹੋਈ ਆ। ਦੁੱਧ ਵਾਲਾ ਕੈਂਟਰ ਦੱਸਿਆ ਜਾ ਰਿਹਾ। ਐਸਐਸਬੀ ਟੀਮ ਮੌਕੇ ਤੇ ਪਹੁੰਚੀ ਆ, ਇਸ ਟਾਈਮ ਜਿਹੜੀ ਹੁਣ ਵੀ ਰੈਸਕਿਊ ਕਰ ਰਹੀ ਆ ਤੇ ਪਰਿਵਾਰਕ ਮੈਂਬਰ ਵੀ ਇੱਥੇ ਪਹੁੰਚੇ ਆ। ਤੇ ਜਿਹੜਾ ਇਹ ਇੱਥੇ ਪਰਿਵਾਰਕ ਮੈਂਬਰ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਵੀ ਕੀਤੀ ਆ। ਦੱਸਿਆ ਉਹਨਾਂ ਨੇ ਕਿ ਜਿਹੜਾ ਕਿ ਇੱਥੇ ਜਿਹੜਾ ਇਹ ਘਟਨਾ ਵਾਪਰੀ ਆ। ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਆ, ਜਿਹੜਾ ਕਿ ਬੜੀ ਹੀ ਬਦਭਾਗੀ ਜਿਹੜੀ ਘਟਨਾ ਇੱਥੇ ਗਿੱਲਾਂ ਵਾਲੇ ਪੁਲ ਦੇ ਉੱਤੇ ਹੋਈ ਆ, ਜਿਸ ਦੇ ਵਿੱਚ ਇੱਕ ਲੜਕੇ ਦੀ ਜਿਹੜੀ ਮੌਤ ਹੋਣ ਦਾ ਜਿਹੜਾ ਸਮਾਚਾਰ ਪ੍ਰਾਪਤ ਹੋਇਆ। ਗਿੱਲ ਪਿੰਡ ਕੋਲੇ ਜਿਹੜਾ ਹਾਦਸਾ ਹੋਇਆ, ਹਾਦਸੇ ਦਾ ਜਿਹੜਾ ਕਾਰਨ ਆ ਕਿ ਇੱਕ ਜਿਹੜੀ ਗੱਡੀ ਆਉਂਦੀ ਆ ਤੇ ਫੇਟ ਮਾਰ ਕੇ ਚਲੀ ਜਾਂਦੀ ਆ ਤੇ ਗੱਡੀ ਰੁਕਦੀ ਵੀ ਨਹੀਂ। ਉਸ ਤੋਂ ਬਾਅਦ ਤੁਰੰਤ ਬਾਅਦ ਐਸਐਸਐਫ ਪਹੁੰਚਦੀ ਆ, ਉਸਨੇ ਰੈਸਕਿਊ ਕੀਤਾ, ਪਰ ਉਸ ਟਾਈਮ ਦੀ ਜਿਹੜੀ ਜਾਨ ਆ ਉਹ ਲੜਕੇ ਦੀ ਚਲੀ ਗਈ ਸੀਗੀ। ਪਰ ਹੁਣ ਦੱਸ ਦਈਏ ਕਿ ਰੋਡ ਇਹ ਬਹੁਤ ਬਹੁਤ ਤੰਗ ਰੋਡ ਆ, ਜਿਹਦੇ ਕਰਕੇ ਲਗਾਤਾਰ ਜਿਹੜੇ ਹਾਦਸੇ ਆ ਜਿਹੜੇ ਹੁੰਦੇ ਆ ਰਹੇ ਆ। moga ਕੋਟਕਪੁਰਾ ਬਹੁਤ ਤੰਗ ਹਾਲਾਤਾਂ ਦੇ ਵਿੱਚ ਜਿਹੜਾ ਰੋਡ ਇਹ ਬਣਿਆ ਹੋਇਆ ਹੈ। ਲਗਾਤਾਰ ਜਿਹੜੀਆਂ ਇਹ ਇਹੋ ਜਿਹੀਆਂ ਘਟਨਾਵਾਂ ਇਸੇ ਕਰਕੇ ਜਿਹੜੀਆਂ ਇੱਥੇ ਵਾਪਰਦੀਆਂ ਰਹੀਆਂ। ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ, ਬੜੀਆਂ ਮੰਦਭਾਗੀਆਂ ਤਸਵੀਰਾਂ ਨੇ। ਤੁਰੰਤ ਜਿਹੜੀ ਗੱਡੀ ਆ, ਜਿਹੜੀ ਨੰਬਰ ਦੱਸ ਰਹੇ ਆ, ਉਹ ਗੱਡੀ ਤੇ ਤੁਰੰਤ ਪੁਲਿਸ ਕਾਰਵਾਈ ਕਰੇ ਤੇ ਤੁਰੰਤ ਜਿਹੜਾ ਫੜਦੀ ਆ ਤੇ ਉੱਥੇ ਕੀ ਕਾਰਵਾਈ ਹੁੰਦੀ ਆ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ Jagtar Singh Sran, Heaven India TV, Baghapurana.